ਸਾਰਾ ਪੰਜਾਬ ਪਾਣੀ ਦੇ ਵਿੱਚ ਡੁੱਬਿਆ ਪਿਆ ਹੈ ਤੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਤਾਮਿਲਨਾਡੂ ਦੇ ਵਿੱਚ ਜਾ ਕੇ ਇਡਲੀ ਡੋਸਾ ਖਾਂਦਾ ਫਿਰਦਾ ਬੱਚਿਆਂ ਦੇ ਨਾਲ। ਸੋ ਇਹ ਪੰਜਾਬ ਦੇ ਲਈ ਬੜੀ ਸ਼ਰਮ ਵਾਲੀ ਗੱਲ ਹੈ। ਸਾਡੇ ਘਰ ਦੇ ਵਿੱਚ ਚੋਰ ਵੜਿਆ ਹੋਇਆ, ਗੱਲ ਨੂੰ ਸਮਝੋ। ਭਾਰਤੀ ਜਨਤਾ ਪਾਰਟੀ ਪੂਰੀ ਬੁਰੀ ਤਰ੍ਹਾਂ ਨਾਲ ਸਾਡੇ ਲੋਕਾਂ ਦੀਆਂ ਵੋਟਾਂ ਚੋਰੀ ਕਰਕੇ ਇੱਥੇ ਕਬਜ਼ਾ ਕਰਨਾ ਚਾਹੁੰਦੀ ਹੈ। ਭਾਰਤੀ ਜਨਤਾ ਪਾਰਟੀ ਕਿਸੇ ਵੀ ਤਰੀਕੇ ਨਾਲ ਪੰਜਾਬ ਦੇ ਚਾਲੀ ਫੀਸਦੀ ਐਸਸੀ ਭਾਈਚਾਰੇ ਦੀਆਂ ਵੋਟਾਂ ਦੇ ਉੱਤੇ ਕਬਜ਼ਾ ਕਰਕੇ ਪੰਜਾਬ ਦੇ ਵਿੱਚ ਕਾਬਜ਼ ਹੋਣਾ ਚਾਹੁੰਦੀ ਹੈ।
आने वाले समय में यही जज्बा कायम रखते हुए आम आदमी पार्टी और भगवंत मान की सरकार के खिलाफ आपको लड़कर गरीबों की सेवा करनी है और कांग्रेस पार्टी को मजबूत करना है।
ਪੰਜਾਬ ਦੇ ਲੋਕਾਂ ਨੇ ਇਹਨਾਂ ਤੇ ਭਰੋਸਾ ਕਰਕੇ, ਇਹਨਾਂ ਦੇ ਝੂਠ ਦੇ ਵਿੱਚ ਆ ਕੇ, ਫਰੇਬ ਦੇ ਵਿੱਚ ਆ ਕੇ ਜਿਹੜੀ ਸਰਕਾਰ ਬਣਾਈ, ਅੱਜ ਪੰਜਾਬ ਦੇ ਲੋਕ ਪਛਤਾ ਰਹੇ। ਸੋ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣ ਲਈ ਉਤਾਵਲੇ ਹੈ।
मंडल committee, village committee, block committee और अभी जिला कमेटी का जो हमारा सज्जन संगठन का जो अभियान चल रहा है, वो सज्जन संगठन के अभियान के मुताबिक हम अपने कांग्रेस पार्टी के संगठन को मजबूत करने का प्रयास कर रहे हैं। आने वाले समय में पूरे पंजाब में जिस तरीके से आम आदमी पार्टी के खिलाफ की जो लहर चल रही है और कांग्रेस पार्टी के कार्यकर्ता रास्ते पे आकर इस सरकार के खिलाफ लड़ाई लड़ रहे हैं, मैं सभी वर्कर साहबान का और इसे हलके में आने वाले हमारे सभी ओहदेदारों का तहे दिल से शुक्रिया अदा करता हूं। आने वाले समय में यही जज्बा कायम रखते हुए आम आदमी पार्टी और भगवंत मान की सरकार के खिलाफ आपको लड़कर गरीबों की सेवा करनी है और कांग्रेस पार्टी को मजबूत करना है।
ਕੇ ਕੇ ਸੀ ਵਿਭਾਗ, ਕਾਂਗਰਸ ਪਾਰਟੀ ਪੰਜਾਬ ਪ੍ਰਦੇਸ਼। ਅੱਜ ਹਲਕਾ ਦਿਹਾਤੀ ਦੇ ਵਰਕਰਾਂ ਦੀ, ਕਾਂਗਰਸ ਪਾਰਟੀ ਦੇ ਅਹੁਦੇਦਾਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ ਹੈ, ਬਲਾਕ ਪ੍ਰਧਾਨ ਮਨਜੀਤ ਸਿੰਘ ਜੀ ਦੀ ਅਗਵਾਈ 'ਚ ਤੇ ਬਲਾਕ ਪ੍ਰਧਾਨ ਜਗਜੀਤ ਸਿੰਘ ਦੀ ਅਗਵਾਈ 'ਚ ਤੇ ਆਬਜ਼ਰਵਰ ਧਨੀ ਵਿਰਕ ਦੀ ਅਗਵਾਈ 'ਚ ਤੇ ਕੋਆਰਡੀਨੇਟਰ ਰਮੀ ਅਹ ਰਿੰਪੀ ਅਹ ਦੀ ਅਗਵਾਈ 'ਚ ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਬਹੁਤ ਜ਼ਬਰਦਸਤ ਮੀਟਿੰਗ ਹੋਈ ਹੈ ਹਲਕਾ ਦਿਹਾਤੀ ਦੇ ਵਿੱਚ, ਜਿਹਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਅ, ਕਾਂਗਰਸ ਪਾਰਟੀ ਪੰਜਾਬ ਪ੍ਰਦੇਸ਼ ਦੇ ਇੰਚਾਰਜ ਰਵਿੰਦਰ ਡਾਲਵੀ ਜੀ, ਜੋ A I C C ਦੇ ਸੈਕਟਰੀ ਨੇ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸੋ ਕਾਂਗਰਸ ਪਾਰਟੀ ਨੇ ਅ, ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਪ੍ਰਿਯੰਕਾ ਗਾਂਧੀ ਜੀ ਤੇ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਜਿਹੜੀ ਮੁਹਿੰਮ, ਜਿਹੜੀ ਲਹਿਰ ਛੇੜੀ ਗਈ ਹੈ ਕਿ ਕਾਂਗਰਸ ਪਾਰਟੀ ਦੇ ਸੰਗਠਨ ਨੂੰ ਜ਼ਮੀਨੀ ਪੱਧਰ ਤੱਕ ਮਜ਼ਬੂਤ ਕਰਨਾ ਹੈ, ਪਿੰਡ ਪੱਧਰ ਤੱਕ, ਬੂਥ ਪੱਧਰ ਤੱਕ, ਮੰਡਲ ਪੱਧਰ ਤੱਕ, ਬਲਾਕ ਪੱਧਰ ਤੱਕ, ਜ਼ਿਲ੍ਹਾ ਪੱਧਰ ਤੱਕ ਕਮੇਟੀਆਂ ਦਾ ਗਠਨ ਕਰਕੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਕੇ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਣੀ ਹੈ। ਪੰਜਾਬ ਦੇ ਵਿੱਚ ਅੱਜ ਪਾਣੀਆਂ ਦੇ ਨਾਲ ਲੋਕ ਤਰਾਸ ਤਰਾਸ ਕਰ ਰਹੇ ਹੈ। ਬੱਚੇ, ਬਜ਼ੁਰਗ, ਮਹਿਲਾਵਾਂ ਚੀਕਾਂ ਮਾਰੀ ਜਾਂਦੇ ਆ। ਸਾਰਾ ਪੰਜਾਬ ਪਾਣੀ ਦੇ ਵਿੱਚ ਡੁੱਬਿਆ ਪਿਆ ਹੈ ਤੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਤਾਮਿਲਨਾਡੂ ਦੇ ਵਿੱਚ ਜਾ ਕੇ ਇਡਲੀ ਡੋਸਾ ਖਾਂਦਾ ਫਿਰਦਾ ਬੱਚਿਆਂ ਦੇ ਨਾਲ। ਸੋ ਇਹ ਪੰਜਾਬ ਦੇ ਲਈ ਬੜੀ ਸ਼ਰਮ ਵਾਲੀ ਗੱਲ ਹੈ। ਸੋ ਪੰਜਾਬ ਦੇ ਲੋਕਾਂ ਨੇ ਇਹਨਾਂ ਤੇ ਭਰੋਸਾ ਕਰਕੇ, ਇਹਨਾਂ ਦੇ ਝੂਠ ਦੇ ਵਿੱਚ ਆ ਕੇ, ਫਰੇਬ ਦੇ ਵਿੱਚ ਆ ਕੇ ਜਿਹੜੀ ਸਰਕਾਰ ਬਣਾਈ, ਅੱਜ ਪੰਜਾਬ ਦੇ ਲੋਕ ਪਛਤਾ ਰਹੇ। ਸੋ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣ ਲਈ ਉਤਾਵਲੇ ਹੈ। ਸੋ ਮੈਂ ਕਿਰਨਜੀਤ ਸਿੰਘ ਗਹਿਰੀ ਸਮੁੱਚੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਆਓ, ਕਾਂਗਰਸ ਪਾਰਟੀ ਦੀ ਜਿਹੜੀ ਮੁਹਿੰਮ ਰਾਹੁਲ ਗਾਂਧੀ ਜੀ ਨੇ ਛੇੜੀ ਹੈ, ਵੋਟ ਚੋਰੋ ਗੱਦੀ ਛੋੜੋ, ਵੋਟ ਚੋਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਕਮਿਸ਼ਨ ਦੇ ਰਾਹੀਂ ਐਸਸੀ ਭਾਈਚਾਰੇ ਦੀਆਂ, ਬੀਸੀ ਭਾਈਚਾਰੇ ਦੀਆਂ, ਮਿਨੋਰਟੀ ਵਰਗ ਦੀਆਂ ਜਿਹੜੀਆਂ ਵੋਟਾਂ ਕੱਟਣ ਦਾ ਸ਼ੜਯੰਤਰ ਰਚਿਆ ਜਾ ਰਿਹਾ ਹੈ, ਜਿਹਦਾ ਪਰਦਾਫਾਸ਼ ਰਾਹੁਲ ਗਾਂਧੀ ਜੀ ਨੇ ਕੀਤਾ ਹੈ, ਉਸ ਮੁਹਿੰਮ ਨੂੰ ਕਾਂਗਰਸ ਪਾਰਟੀ ਦੇ ਹਰ ਵਰਕਰ ਨੇ ਪ੍ਰਣ ਕੀਤਾ ਹੈ ਕਿ ਪਿੰਡ ਪਿੰਡ ਤੱਕ ਲੈ ਕੇ ਜਾਵਾਂਗੇ, ਬੂਥ ਪੱਧਰ ਤੱਕ ਲੈ ਕੇ ਜਾਵਾਂਗੇ। ਸੰਵਿਧਾਨ ਬਚਾਉਣਾ, ਵੋਟ ਅਧਿਕਾਰ ਬਚਾਉਣਾ ਕਾਂਗਰਸ ਪਾਰਟੀ ਦਾ ਮੁੱਢਲਾ ਕੰਮ ਹੈ ਤੇ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਲਈ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣੀ ਅਤੀ ਜ਼ਰੂਰੀ ਹੈ। ਤੇ ਰਵਿੰਦਰ ਡਾਲਵੀ ਜੀ ਨੇ ਰਾਹੁਲ ਗਾਂਧੀ ਜੀ ਦਾ ਸੁਨੇਹਾ ਜੋ ਵਰਕਰਾਂ ਨੂੰ, ਪਾਰਟੀ ਦੇ ਵਰਕਰਾਂ ਨੂੰ, ਆਗੂਆਂ ਨੂੰ ਦਿੱਤਾ ਹੈ, ਉਹ ਵਰਕਰਾਂ ਨੇ ਉਹਨੂੰ ਪੂਰੇ ਧਿਆਨ ਦੇ ਨਾਲ ਪ੍ਰਣ ਕੀਤਾ ਕਿ ਕਾਂਗਰਸ ਪਾਰਟੀ ਨੂੰ ਹਲਕਾ ਦਿਹਾਤੀ ਦੇ ਵਿੱਚ ਮੰਡਲ ਪੱਧਰ ਤੱਕ ਮਜ਼ਬੂਤ ਕੀਤਾ ਜਾਏਗਾ ਤੇ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣ ਲਈ ਕੇ ਕੇ ਸੀ ਕਾਂਗਰਸ ਜਾਣੀ ਮਜ਼ਦੂਰ ਮੁਲਾਜ਼ਮ ਕਾਂਗਰਸ ਵੀ ਵਿਸ਼ੇਸ਼ ਯੋਗਦਾਨ ਪਾਏਗੀ।